Audio Jungle.
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ ਐਸਕੇ ਫਲੌਕ ਟੂ ਟੀਵੀ ਨਾਲ, ਮੈਂ ਹਾਂ ਤੁਹਾਡੇ ਨਾਲ ਸਰਬਜੀਤ ਸਿੰਘ। ਅਸੀਂ ਪਿੰਡ ਜਲੂਪੁਰ ਖੈੜਾ ਵਿਖੇ ਖੜੇ ਹਾਂ, ਜਿੱਥੇ ਭਾਈ ਅੰਮ੍ਰਿਤਪਾਲ ਸਿੰਘ ਦੇ ਘਰ ਨੂੰ ਜਿਹੜਾ ਉਹ ਪੁਲਿਸ ਨੇ ਰਾਤ ਦੀ ਹੀ ਜਿਹੜੀ ਉਹ ਘੇਰਾਬੰਦੀ ਕੀਤੀ ਹੋਈ ਹੈ। ਪੂਰੇ ਦਾ ਪੂਰਾ ਪਿੰਡ ਛਾਉਣੀ ਵਿੱਚ ਤਬਦੀਲ ਹੋ ਹੋ ਚੁੱਕਾ ਹੈ। ਤੁਸੀਂ ਦੇਖ ਸਕਦੇ ਹੋ ਕਿ ਮੇਰੇ ਪਿੱਛੇ ਪੁਲਿਸ ਫੋਰਸ ਭਾਰੀ ਤੈਨਾਤ ਵਿੱਚ ਖੜੀ ਆ। ਬੈਕ ਸਾਈਡ ਤੇ ਕੈਮਰਾਮੈਨ ਨੂੰ ਕਹੂੰਗਾ ਬੈਕ ਸਾਈਡ ਤੇ ਵੀ ਥੋੜਾ ਜਿਹਾ ਕੈਮਰਾ ਘੁਮਾ ਕੇ ਦਿਖਾਇਆ ਜਾਵੇ ਕਿ ਭਾਰੀ ਫੋਰਸ ਦੀਆਂ ਗੱਡੀਆਂ ਜਿਹੜੀਆਂ ਉਹ ਅੰਮ੍ਰਿਤਪਾਲ ਦੇ ਪਿੰਡ ਵਿੱਚ ਜਿਹੜੀਆਂ ਉਹ ਪਹੁੰਚ ਚੁੱਕੀਆਂ ਨੇ। ਰਾਤ ਦਾ ਹੀ ਜਿਹੜਾ ਉਹ ਇਹਨਾਂ ਨੂੰ ਨਜ਼ਰ ਨਜ਼ਰਬੰਦੀ ਜਿਹੜੀ ਉਹ ਕੀਤੀ ਗਈ ਆ। ਇਹਨਾਂ ਨੇ ਕਿਤੇ ਮੋਹਾਲੀ ਕਹਿੰਦੇ ਸੀ ਕਿ ਜਦੋਂ ਅ, ਮੋਰਚਾ ਲੱਗਾ ਹੋਇਆ ਹੈ ਬੰਦੀ ਸਿੰਘਾਂ ਦੇ ਰਿਹਾਈ ਵਾਸਤੇ, ਬਾਪੂ ਜੀ ਨੇ, ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਤਰਸੇਮ ਸਿੰਘ ਜੀ ਨੇ, ਉਹਨਾਂ ਨੇ ਉੱਥੇ ਪਹੁੰਚਣਾ ਸੀ। ਉਹਨਾਂ ਦੀ ਵੀ ਹੋ ਸਕਦਾ ਕਿਤੇ ਨਾ ਕਿਤੇ ਇਹ- ਇਸੇ ਸੰਬੰਧ ਦੇ ਵਿੱਚ ਵੀ ਜਾਂ ਘੇਰਾਬੰਦੀ ਕੀਤੀ ਹੈ ਕਿ ਜਾਂ ਚੌਦਾਂ ਤਰੀਕ ਨੂੰ ਜਿਹੜਾ ਇਹ ਮੁਕਤਸਰ ਮਾਘੀ ਦੇ ਮੇਲੇ ਤੇ ਜਿਹੜੀ ਨਵੀਂ ਪਾਰਟੀ ਦਾ ਗਠਨ ਜਿਹੜਾ ਉਹ ਕਰਨ ਜਾ ਰਹੇ ਨੇ, ਕਿ ਉਸ ਸੰਬੰਧ ਦੇ ਵਿੱਚ ਜਿਹੜੀ ਉਹ ਘੇਰਾਬੰਦੀ ਕੀਤੀ ਗਈ ਹੈ। ਉਸ ਦੇ ਸੰਬੰਧ ਵਿੱਚ ਅੱਜ ਪਿੰਡ ਜਲੂਪੁਰ ਖੈੜਾ ਵਿੱਚ ਹੀ ਜਿਹੜਾ ਵਾ ਉਹ ਇੱਕ ਕਾਲ ਦਿੱਤੀ ਗਈ ਸੀ ਕਿ ਇਸ ਦੇ ਸੰਬੰਧ ਵਿੱਚ ਜਿਹੜੀ ਆ ਮੀਟਿੰਗ ਜਿਹੜੀ ਕੀਤੀ ਜਾਵੇਗੀ। ਪਰ ਦੱਸਿਆ ਜਾ ਰਿਹਾ ਹੈ ਕਿ ਜੋ ਮੀਟਿੰਗ ਵਿੱਚ ਸ਼ਖਸ ਪਹੁੰਚ ਰਹੇ ਸਨ, ਜੋ ਵੀ ਸ਼ਖਸੀਅਤਾਂ ਇੱਥੇ ਪਹੁੰਚ ਰਹੀਆਂ ਸਨ, ਉਹਨਾਂ ਨੂੰ ਵੀ ਕਿਤੇ ਨਾ ਕਿਤੇ ਦੇਖਿਆ ਜਾਵੇ ਤਾਂ ਰਾਸਤੇ ਵਿੱਚ ਹੀ ਜਿਹੜਾ ਉਹ ਉਹਨਾਂ ਨੂੰ ਰੋਕ ਲਿੱਤਾ ਗਿਆ ਹੈ। ਸਾਡੇ ਨਾਲ ਬਾਪੂ ਜੀ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਕੀ ਇਹ ਪੂਰਾ ਮਾਮਲਾ, ਕੀ ਮਾਹੌਲ ਕੀ ਹੈ। ਆਜੋ ਕਰਦੇ ਹਾਂ ਗੱਲਬਾਤ। ਬਾਪੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਪੂ ਜੀ, ਕੀ ਕਾਰਨ ਮੰਨਦੇ ਹੋ ਜੀ ਅੱਜ ਦੀ ਜਿਹੜੀ ਦੇਖਿਆ ਜਾਵੇ ਤੇ ਅੱਜ ਵੀ ਤੁਸੀਂ ਜਿਹੜਾ ਉਹ WhatsApp ਦੇ ਉੱਤੇ ਜਿਹੜਾ ਦੇਖਿਆ ਜਾ ਰਿਹਾ ਸੀ ਕਿ ਅੱਜ ਸੱਤ ਤਰੀਕ ਨੂੰ ਜਿਹੜਾ ਵਾ ਤੁਸੀਂ ਇੱਥੇ ਮੀਟਿੰਗ ਕਰ ਰਹੇ ਹੋ ਚੌਦਾਂ ਤਰੀਕ ਦੇ ਸੰਬੰਧ ਵਿੱਚ ਵੀ ਮੁਕਤਸਰ ਦੋ ਨਵੀਂ ਪਾਰਟੀ ਆਪਣੀ ਗਠਨ ਹੋਣ ਜਾ ਰਹੀ ਹੈ, ਇਹ ਭਾਰੀ ਫੋਰਸ ਜਿਹੜੀ ਤੈਨਾਤ ਕੀਤੀ ਹੈ, ਕੀ ਕਾਰਨ ਕੀ ਮੰਨਦੇ?
ਕਾਰਨ ਤੇ ਇਹੋ ਹੈ ਕਿ ਸਾਡੇ ਨਾਲ ਜ- ਪੈਰ ਪੈਰ ਤੇ ਬੇਇਨਸਾਫੀ ਹੋ ਰਹੀ ਹੈ ਸਾਡੇ ਸਿੱਖਾਂ ਨਾਲ, ਪੰਜਾਬੀਆਂ ਨਾਲ ਖਾਸ ਕਰਕੇ। ਹੁਣ ਦੇਖੋ ਕਿ ਕੌਮੀ ਇਨਸਾਫ ਮੋਰਚੇ ਲੱਗੇ ਨੂੰ ਵੀ ਦੋ ਸਾਲ ਹੋ ਚਲੇ, ਸਾਡੀ ਕਿਤੇ ਵੀ ਉਹ ਕੋਈ ਗੱਲ ਸੁਣੀ ਨਹੀਂ ਜਾ ਰਹੀ, ਕੋਈ ਉਹ ਤੇ ਉਹਨਾਂ ਦੇ ਉਹਨਾਂ ਨਾਲ ਬਹਿ ਕੇ ਕੋਈ ਗੱਲ ਕਰਕੇ ਕੋਈ ਉਹ ਉਹ ਮਸਲੇ ਦਾ ਹੱਲ ਨਹੀਂ ਕੱਢਿਆ ਜਾ ਰਿਹਾ। ਤੇ ਜੇ ਹੁਣ ਉਹ ਦੋ ਸਾਲਾਂ ਤੋਂ ਬਾਅਦ ਚ ਵੀ ਉਹਨਾਂ ਨੇ ਅੱਜ ਕੋਈ ਦੋ ਸਾਲ ਪੂਰੇ ਹੋ ਗਏ ਆ ਤੇ ਅੱਜ ਤੀਸਰਾ ਸਾਲ ਸ਼ੁਰੂ ਹੋ ਰਿਹਾ, ਤੇ ਉਹਨਾਂ ਨੇ ਕੋਈ ਵੱਡੀ ਕਾਲ ਦਿੱਤੀ ਕਿ ਅਸੀਂ ਆਪਣੀ ਆਵਾਜ਼ ਜਿਹੜੀ ਆ ਮੁੱਖ ਮੰਤਰੀ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ, ਉੱਥੇ ਉਹਦੇ ਘਰ ਤੱਕ ਪਹੁੰਚਣ ਦੀ ਕੋਸ਼ਿਸ਼ ਕਰਾਂਗੇ।
ਬਿਲਕੁਲ।
ਤੇ ਉਹਦਾ ਸਾਰੇ ਸਾਰੇ ਅਸੀਂ ਵੀ ਅਪੀਲ ਕੀਤੀ ਸੀ ਕਿ ਸਾਰਿਆਂ ਦਾ ਫਰਜ਼ ਬਣਦਾ ਹੈ, ਕੌਮੀ ਫਰਜ਼ ਹੈ, ਉਸ ਉਹ ਉਹਨਾਂ ਨੇ ਸਾਡੀ ਕੌਮ ਲਈ ਕੁਰਬਾਨੀ ਕੀਤੀ ਹੈ ਤੇ ਇਸ ਕਰਕੇ ਆਪਾਂ ਸਾਰੇ ਜਣੇ ਉਹ ਮੋਰਚੇ ਦਾ ਹਿੱਸਾ ਬਣੀਏ, ਕੌਮੀ ਇਨਸਾਫ ਮੋਰਚੇ ਦਾ, ਤੇ ਆਪਾਂ ਵੀ ਉਹਨਾਂ ਨੂੰ ਸਹਿਯੋਗ ਦੇਈਏ। ਤੇ ਉਹਦੇ ਵਾਸਤੇ ਅਸੀਂ ਅੱਜ ਸਵੇਰੇ ਅੱਠ ਕੁ ਵਜੇ ਇੱਥੋਂ ਚੱਲਣਾ ਸੀਗਾ ਤੇ ਪਰ ਉਹ ਸਾਨੂੰ ਤੇ ਰਾਤ ਦਾ ਹੀ ਇਹਨਾਂ ਨੇ ਬੰਦੀ ਬਣਾਇਆ ਹੋਇਆ ਕਿ ਪੂਰੇ ਦਹਿਸ਼ਤ ਦਾ ਮਾਹੌਲ ਪਿੰਡ 'ਚ ਪੈਦਾ ਕੀਤਾ ਗਿਆ ਕਿ ਜਗ੍ਹਾ ਜਗ੍ਹਾ ਗਲੀਆਂ ਰੋਕੀਆਂ ਗਈਆਂ, ਫੋਰਸ ਇੰਨੀ ਜਿਹੜੀ ਇੱਥੇ ਲਾ ਦਿੱਤੀ ਗਈ। ਮੈਨੂੰ ਲੱਗਦਾ ਕਿ ਇਹੋ ਜਿਹੀ ਨਸ਼ਿਆਂ ਦੇ ਉੱਪਰ ਇਹੋ ਜਿਹੀ ਵੱਡੀ ਮੁਹਿੰਮ ਚਲਾਉਣੀ ਚਾਹੀਦੀ ਹੈ ਇਹਨਾਂ ਨੂੰ ਕਿ ਜੋ ਇਹਨਾਂ ਨੌਜਵਾਨੀ ਦਾ ਘਾਣ ਹੋ ਰਿਹਾ ਉਹਨੂੰ ਬਚਾਇਆ ਜਾ ਸਕੇ। ਇਹ ਇੱਕ ਮੈਨੂੰ ਸਾਨੂੰ ਇਹ ਵੀ ਲੱਗਦਾ ਕਿ ਜਿਹੜਾ ਅਸੀਂ ਚੌਦਾਂ ਤਰੀਕ ਵਾਸਤੇ ਮਾਘੀ ਦੀ ਇਕੱਤਰਤਾ ਵਾਸਤੇ ਇਹ ਕੋਸ਼ਿਸ਼ ਕਰ ਰਹੇ ਹਾਂ, ਉਹਨੂੰ ਵੀ ਮੇਰਾ ਖਿਆਲ ਹੈ ਕਿ ਫੇਲ ਕਰਨ ਵਾਸਤੇ ਜਾਂ ਉਹਨੂੰ ਨਾ ਕਾਮਯਾਬ ਹੋ ਸਕੇ ਉਹਦੇ ਵਾਸਤੇ ਵੀ ਇਹੋ ਜਿਹੀ ਲੋਕਾਂ 'ਚ ਦਹਿਸ਼ਤ ਪੈਦਾ ਕੀਤੀ ਜਾ ਰਹੀ ਹੈ।
ਹੁਣ ਕਿੰਨੇ ਕੁ ਵਜੇ ਦਾ ਇਹਨਾਂ ਦਾ ਟਾਈਮ ਜਿਹੜੇ ਸੀਨੀਅਰ ਵੱਲੋਂ ਜਿਹੜਾ ਦੱਸਿਆ ਗਿਆ ਕਿ ਕਿੰਨੇ ਕੁ ਵਜੇ ਤੱਕ ਜਿਹੜਾ ਨ- ਅਹ ਨਜ਼ਰਅੰਦਾਜ਼ ਜਿਹੜਾ ਤੁਹਾਨੂੰ ਘਰ ਦੇ ਵਿੱਚ ਕੀਤਾ ਜਾਏਗਾ ਤੇ ਕਿੰਨੇ ਕੁ ਵਜੇ ਦੇ ਜਿਹੜੀ ਹੈ ਤੁਹਾਨੂੰ ਬਾਹਰ ਜਾਣ ਦੀ ਜਿਹੜੀ ਛੋਟ ਦਿੱਤੀ ਜਾਵੇਗੀ?
ਨਹੀਂ, ਅਜੇ ਤੇ ਉਹ ਕਹਿ ਰਹੇ ਜੀ ਕਿ ਜਦੋਂ ਸਾਨੂੰ ਉੱਪਰੋਂ ਹਦਾਇਤ ਆ ਜਾਏਗੀ, ਉਦੋਂ ਹੀ ਅਸੀਂ ਦੱਸਾਂਗੇ। ਕੋਈ ਕਲੀਅਰ ਦੱਸ ਨਹੀਂ ਰਿਹਾ ਜੀ।
ਕੁਛ ਨਹੀਂ ਦੱਸ ਰਿਹਾ।
ਅੱਜ ਕੁਛ ਨਹੀਂ ਦੱਸ ਰਹੇ।
ਇਸ ਸਨ ਸਾਡੇ ਨਾਲ ਭਾਈ ਅੰਮ੍ਰਿਤਪਾਲ ਸਿੰਘ ਜੀ, ਹਲਕਾ ਖਡੂਰ ਸਾਹਿਬ ਤੋਂ ਐਮਪੀ, ਉਹਨਾਂ ਦੇ ਪਿਤਾ ਜੀ ਦੱਸ ਰਹੇ ਸਨ ਕਿ ਕਿਸ ਕਾਰਨ ਦੇ ਜੋ ਕਾਰਨ ਨੇ ਉਹ ਦੱਸ ਰਹੇ ਸਨ ਕਿ ਤੁਹਾਡੇ ਨਾਲ ਸਾਂਝਾ ਕਰ ਰਹੇ ਸਨ ਕਿ ਕਿਸ ਕਾਰਨ ਦੇ ਕਾਰਨ ਜਿਹੜੀ ਰਾਤ ਦੀ ਆਏ ਪੁਲਿਸ ਛਾਉਣੀ ਵਿੱਚ ਤਬਦੀਲ ਹੋ ਚੁੱਕਾ ਹੈ ਪਿੰਡ ਪੂਰੇ ਦਾ ਪੂਰਾ ਜੱਲੂਪੁਰ ਖੈੜਾ। ਕੈਮਰਾਮੈਨ ਕਵਲਜੀਤ ਕੌਰ ਨਾਲ ਸਰਬਜੀਤ ਸਿੰਘ, ਐਸਕੇ ਫਲਾਉ ਟੀਵੀ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।
ਕੀ ਜੱਲੂਪੁਰ ਖੈੜਾ ਦੇ ਵਿੱਚ ਕੀ ਕਾਰਨ ਹੈਗਾ ਜੀ ਇਹਦੇ ਮਗਰ?
ਇਹ ਸਾਡੀ ਲਾਅ ਐਂਡ ਆਰਡਰ ਡਿਊਟੀ ਲਈ ਆਈ ਹੈ ਜੀ ਫੋਰਸ ਇੱਥੇ।
ਕਿਹੜੀ ਜਗ੍ਹਾ ਜਿਹੜਾ ਹੈਗਾ ਹੁਣ ਖਾਸ ਕਰ ਜਿਹੜਾ ਨਾਕੇਬੰਦੀ ਕਹਿ ਲਈਏ ਜਾਂ ਫਿਰ ਭਾਰੀ ਬਲ ਜਿਹੜਾ ਤੈਨਾਤ
ਇਹ ਜੱਲੂਪੁਰ ਖੇੜਾ ਪਿੰਡ ਪੈਂਦਾ ਜੀ, ਇੱਥੇ ਡਿਊਟੀ ਆਈ ਹੋਈ ਹੈ। ਕੋਈ ਸਾਡੀ ਕੋਈ ਇਨਪੁਟ ਹੁੰਦੀ, ਉਹਦੇ ਅਕੋਰਡਿੰਗ ਅਸੀਂ ਫਿਰ ਫੋਰਸ ਮੋਬਿਲਾਈਜ਼ ਕਰਦੇ ਹਾਂ।
ਹੁਣ ਜਿਹੜਾ ਹੈਗਾ ਕਿੱਥੇ ਆਊਟਸਾਈਡ ਤੁਸੀਂ ਖਲੋਤੇ ਹੋ ਜੀ?
ਜੱਲੂਪੁਰ ਖੇੜਾ ਪਿੰਡ ਹੈ ਜੀ।
ਇਹ ਕਿਹਨਾਂ ਦੇ ਘਰ ਦੇ ਮੂਹਰੇ ਜਿਹੜਾ ਹੈਗਾ?
ਘਰ ਇੱਥੇ ਉਹਨਾਂ ਦਾ ਵੀ ਹੈਗਾ ਜੀ, ਸਰਦਾਰ ਅੰਮ੍ਰਿਤਪਾਲ ਸਿੰਘ ਦਾ, ਅਤੇ ਬਾਕੀ ਇੱਥੇ ਚੌਂਕ 'ਚ ਖੜ੍ਹੇ ਹਾਂ ਅਸੀਂ।
ਸਰ, ਜਿੱਦਾਂ ਆਊਟਸਾਈਡ ਵੀ ਲਗਾਈ ਗਈ, ਕਿ ਇਨਪੁਟ ਕਿਸ ਤਰ੍ਹਾਂ ਦੀ ਹੈਗੀ ਜਿਹਦੇ ਕਾਰਨ ਤੁਹਾਨੂੰ ਇੰਨਾ?
ਉਹ ਕਈ ਇਨਪੁਟ ਸਾਡੀਆਂ ਇੰਟਰਨਲ ਹੁੰਦੀਆਂ ਜੀ, ਉਹ that cannot shared.
Sir, ਕੋਈ ਨਜ਼ਰਬੰਦ ਕੀਤਾ ਗਿਆ ਹੈਗਾ ਜੀ ਅ, ਅੰਮ੍ਰਿਤਪਾਲ ਸਿੰਘ ਦੇ ਫਾਦਰ?
ਐਸਾ ਕੁਛ ਨਹੀਂ, ਤੁਸੀਂ ਦੇਖੋ ਅਸੀਂ ਤਾਂ ਬਾਹਰ ਬੈਠੇ, ਨਜ਼ਰਬੰਦ ਤੇ ਤਾਂ ਹੁੰਦਾ ਜੇ ਅਸੀਂ ਉਹਨਾਂ ਨੂੰ ਡਿਟੇਨ ਕੀਤਾ ਹੋਏ ਤਾਂ।
ਤੇ ਪੁਲਿਸ ਫੋਰਸ ਅੰਦਰ ਹੀ ਬੈਠੀ ਸੀਗੀ ਜੀ ਸਕਰੀਨ ਉਹਦੇ ਸ਼ਾਰਟਸ ਹੈ।
ਨਹੀਂ ਨਹੀਂ, ਉਹ ਤਾਂ ਉਹਨਾਂ ਕੋਲ ਕਿਤੇ ਕੋਈ ਚਾਹ ਦਾ ਕੱਪ ਪੀ ਰਹੇ ਹੋਣੇ ਜੀ, ਐਸਾ ਕੁਛ ਨਹੀਂ। ਅਫਸਰ ਤਾਂ ਦੇਖੋ ਸਾਰੇ ਬਾਹਰ ਬੈਠੇ।
ਉਹਨਾਂ ਦਾ ਕਹਿਣਾ ਹੈਗਾ ਜੀ ਅਸੀਂ ਕੌਮੀ ਇਨਸਾਫ ਮੋਰਚੇ ਦੇ ਵਿੱਚ ਸ਼ਾਮਲ ਹੋਣ ਜਾ ਰਹੇ ਸੀਗੇ ਤੇ ਸ਼ਾਇਦ ਤਾਂ ਕਰਕੇ ਪੁਲਿਸ ਨੇ ਜਿਹੜਾ ਹੈਗਾ ਉਹਨਾਂ ਨੂੰ ਰੋਕਿਆ ਹੈਗਾ ਔਰ ਬਕਾਇਦਾ ਪੁਲਿਸ ਅਧਿਕਾਰੀਆਂ ਨੇ ਉਹਨਾਂ ਨੂੰ ਕਿਹਾ ਹੈ।
ਉਹਨਾਂ ਨੂੰ ਲੱਗਦਾ ਹੋਏਗਾ, ਵੈਸੇ ਐਜ਼ ਸੱਚ ਕੋਈ ਨਹੀਂ ਹੈਗਾ ਸਾਨੂੰ ਕੋਈ, ਐਜ਼ ਸੱਚ ਕੋਈ ਨਹੀਂ।
ਹਾਂਜੀ।
ਬਾਕੀ ਮੈਂ ਜਾ ਰਿਹਾ, ਉਹ ਬੁਲਾ ਰਹੇ ਉੱਧਰ ਹੈਂ।